ਹੁਣ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਲੋਂ ਦੂਜੀ ਵਾਰ ਜਾਂ ਕਹੀਏ ਆਖਰੀ ਵਾਰ ਅਨੰਦਪੁਰ ਸਾਹਿਬ ਛੱਡਿਆ ਜਾਣਾ ਹੈ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਾਣੀ ਜਾਣ ਸਨ, ਗੁਰੂ ਸਾਹਿਬ ਜੀ ਨੂੰ ਪਤਾ ਨਹੀਂ ਸੀ ਕਿ ਇਹ ਧੋਖਾ ਕਰ ਰਹੇ ਹਨ, ਪਹਿਲਾਂ ਵੀ ਇਹਨਾਂ ਨੇ ਧੋਖਾ ਕੀਤਾ ਸੀ, ਫਿਰ ਗੁਰੂ ਸਾਹਿਬ ਜੀ ਇਹਨਾਂ ਦੀਆਂ ਗੱਲਾਂ ਵਿੱਚ ਕਿਉਂ ਆਉਂਦੇ ਨੇ? ਵਿਸਥਾਰ ਤੇ ਬਹੁਤ ਜ਼ਿਆਦਾ ਹੈ, ਆਪਾਂ ਬਹੁਤ ਬਹੁਤ ਜ਼ਿਆਦਾ ਸੰਖੇਪ ਦੇ ਵਿੱਚ ਇਹ ਸਾਰਾ ਵਾਚਣ ਦਾ, ਵਿਚਾਰਨ ਦਾ ਯਤਨ ਕੀਤਾ ਹੈ ਕਿ ਮੰਨ ਲਓ ਅਗਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਖਾਲੀ ਨਾ ਕਰਦੇ ਤਾਂ ਸਾਰੇ ਇਤਿਹਾਸਕਾਰ ਜਾਂ ਜਿਹੜੇ ਇਹ ਸਵਾਲ ਕਰਦੇ ਨੇ ਕਿ ਜਾਣੀ ਜਾਣ ਸਨ, ਉਹਨਾਂ ਨੂੰ ਅੱਗੇ ਵਾਲੇ ਸਮੇਂ ਦਾ ਪਤਾ ਨਹੀਂ ਸੀ, ਉਹ ਗੁਰਮਤ ਦਾ ਸਿਧਾਂਤ ਉਹਦੇ 'ਚ ਬਹੁਤ ਵਿਲੱਖਣ ਤੇ ਵੱਡਾ ਹੈ। ਜਿਨ੍ਹਾਂ ਨੂੰ ਗੁਰਬਾਣੀ ਦੇ ਅਰਥ ਆਉਂਦੇ ਨੇ ਉਹ ਵੈਸੇ ਤਾਂ ਐਸੇ ਸਵਾਲ ਨਹੀਂ ਕਰਦੇ, ਸਿਧਾਂਤਕ ਗੱਲਾਂ ਨੇ ਬਹੁਤ ਗਹਿਰੀਆਂ ਨੇ। ਖੈਰ ਆਪਾਂ ਵਿਸ਼ੇ ਤੇ ਰਹਿ ਕੇ ਸਮਾਪਤੀ ਕਰ ਦਈਏ ਕਿ ਗੁਰੂ ਸਾਹਿਬ ਜੀ ਅਗਰ ਮੰਨ ਲਓ ਖਾਲੀ ਨਾ ਕਰਦੇ ਤਾਂ ਫਿਰ ਸ਼ਹੀਦੀਆਂ ਹੁੰਦੀਆਂ, ਤਾਂ ਐਸਾ ਹੀ ਲਿਖਿਆ ਤੇ ਆਖਿਆ ਜਾਂਦਾ ਕਿ ਕੀ ਜ਼ਰੂਰਤ ਸੀ, ਸਤਿਗੁਰੂ ਜੀ ਵੀ ਜਿੱਦ ਤੇ ਆ ਗਏ। ਅਗਰ ਉਹ ਆਖਦੇ ਹਨ ਬਾਣੀ ਅਨੁਸਾਰ ਕਿ ਸਭ ਕੁਝ ਨਾਸ਼ਵੰਤ ਹੈ, ਮੋਹ ਮਾਇਆ ਤਿਆਗ ਦੇਣੀ ਚਾਹੀਦੀ ਹੈ, ਤਾਂ ਅਨੰਦਪੁਰ ਸਾਹਿਬ ਛੱਡ ਦਿੰਦੇ, ਇੰਨੀ ਵੱਡੀ ਕਿਹੜੀ ਗੱਲ ਹੈ। ਹੋਰ ਬਾਕੀ ਗੁਰੂ ਸਾਹਿਬ ਜੀ ਨੇ ਬੜੇ ਨਗਰ ਵਸਾਏ ਹਨ, ਔਰ ਜੋ ਆਪਾਂ ਸਾਰਾ ਇਤਿਹਾਸ ਵਾਚਿਆ ਕਿ ਗੁਰੂ ਸਾਹਿਬ ਜੀ ਦੇ ਕੋਲ ਕਮੀ ਤਾਂ ਨਹੀਂ ਹੈ, ਬਹੁਤ ਨਗਰ ਵਸਾਏ। ਇਹ ਪਹਾੜ ਦੀ ਇੱਕ ਰਿਆਸਤ ਹੈ, ਰਾਜੇ ਭੀਮ ਚੰਦ ਦੀ ਰਿਆਸਤ ਦੇ ਵਿੱਚੋਂ, ਤੇ ਗੁਰੂ ਸਾਹਿਬ ਜੀ ਇਹ ਅਨੰਦਪੁਰ ਸਾਹਿਬ ਛੱਡ ਦਿੰਦੇ ਤਾਂ ਫਿਰ ਦੇਖੋ ਜੰਗ ਨਹੀਂ ਸੀ ਹੋਣੀ, ਫਿਰ ਹਮਲੇ ਨਹੀਂ ਸਨ ਹੋਣੇ। ਇਹ ਤਾਂ ਸਤਿਗੁਰੂ ਜੀ ਅੰਦਰ ਹੀ ਰਹੇ, ਉਹਨਾਂ ਨੇ ਤਾਂ ਕਸਮਾਂ ਖਾਧੀਆਂ ਸਨ ਧਾਰਮਿਕ ਚਿੰਨ੍ਹਾਂ ਦੀਆਂ, ਕੁਰਾਨ ਦੀਆਂ, ਗੀਤਾ ਦੀਆਂ। ਗੁਰੂ ਸਾਹਿਬ ਜੀ ਉਹਨਾਂ ਦੇ ਧਰਮ ਚਿੰਨ੍ਹਾਂ ਦਾ ਸਤਿਕਾਰ ਕਰਦੇ ਤਾਂ ਅਨੰਦਪੁਰ ਸਾਹਿਬ ਛੱਡ ਦਿੰਦੇ। ਸਤਿਗੁਰੂ ਜੀ ਨੇ ਛੱਡਿਆ ਹੈ ਔਰ ਗੁਰੂ ਸਾਹਿਬ ਜੀ ਨੇ ਇਹ ਦਰਸਾਇਆ ਹੈ ਕਿ ਅਗਰ ਲੋਕ ਧਾਰਮਿਕ ਅਸਥਾਨ ਬਣਾ ਕੇ, ਧਾਰਮਿਕ ਲਿਬਾਸ ਪਹਿਨ ਕੇ, ਧਾਰਮਿਕ ਗ੍ਰੰਥ ਰੱਖ ਕੇ ਅਗਰ ਤੁਹਾਨੂੰ ਠੱਗਣ ਦੀ ਕੋਸ਼ਿਸ਼ ਕਰਨ ਤਾਂ ਤੁਸੀਂ ਅਕਲ ਕਰਨੀ ਹੈ, ਤੁਸੀਂ ਸੁਚੇਤ ਹੋਣਾ ਹੈ ਕਿ ਹਰੇਕ ਜਗ੍ਹਾ ਧਾਰਮਿਕ ਸਥਾਨ ਨਹੀਂ ਹੁੰਦੀ, ਹਰੇਕ ਗੁਰਦੁਆਰਾ ਬਹੁਤ ਚੰਗਾ ਧਾਰਮਿਕ ਸਥਾਨ ਨਹੀਂ ਹੋ ਸਕਦਾ। ਠੱਗਾਂ ਨੇ ਵੀ ਬਣਾਏ ਹੋਏ ਨੇ, ਗੁੰਡਿਆਂ ਨੇ ਵੀ ਬਣਾਏ ਹੋਏ ਨੇ, ਕਬਜ਼ਾ ਕਰਨ ਵਾਲਿਆਂ ਨੇ, ਨਸ਼ੇੜੀਆਂ ਨੇ ਵੀ ਬਣਾਏ ਹੋਏ ਨੇ ਗੁਰਦੁਆਰੇ। ਇਹ ਗੱਲ ਅਹਿਮ ਹੈ ਕਿ ਜਦੋਂ ਕੋਈ ਕਸਮ ਖਾਏ, ਜੀ ਮੈਂ ਗੁਰਦੁਆਰੇ ਸਾਹਿਬ ਜਾ ਕੇ ਕਸਮ ਖਾ ਲੈਂਦਾ ਹਾਂ, ਚੋਰਾਂ ਦਾ ਕੀ ਇਤਬਾਰ ਹੈ। ਐਸੇ ਬੜੇ ਰਾਜਨੇਤਾ ਹਨ। ਇਹ ਇਹਦੇ ਵਿੱਚੋਂ ਇਹ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਹੋਈ ਹੈ ਕਿ ਮੈਂ ਛੇ ਮਹੀਨੇ 'ਚ ਪੰਜਾਬ 'ਚੋਂ ਨਸ਼ਾ ਬੰਦ ਕਰਾ ਦਿਆਂਗਾ।
ਔਰ ਇਹਦੇ ਵਿੱਚ ਅਗਰ ਪਰਜਾ, ਅਗਰ ਲੋਕ ਅਕਲ ਦਾ ਇਸਤੇਮਾਲ ਨਾ ਕਰਨ ਤੇ ਆਪਣੀ ਗੁਲਾਮੀ ਆਪ ਸਹੇੜਨ ਵਾਲੀ ਗੱਲ ਹੈ, ਜੋ ਆਪਾਂ ਪਹਿਲਾਂ ਵੀ ਸਾਂਝ ਪਾਈ ਸੀ। ਐਕਟਰ ਹੋ ਗਏ, ਸਿੰਗਰ ਹੋ ਗਏ, ਰਾਜਨੇਤਾ ਹੋ ਗਏ, ਕੋਈ ਇਹਨਾਂ ਦਾ ਈਮਾਨ ਜਾਂ ਧਰਮ ਹੈ? ਇਹਦਾ ਇਹ ਅਰਥ ਨਹੀਂ ਕਿ ਸਾਰੇ ਗਲਤ, ਪਰ ਕੁਝ ਕੁਝ ਠੀਕ ਨੇ। ਉਹਦੇ ਵਿੱਚ ਲੋਕ ਲੱਗੇ ਹੋਏ ਨੇ, ਇਸ ਨੇ ਪੱਗ ਬੱਧੀ ਹੋਈ ਹੈ, ਇਹ ਸਾਡੀ ਸਿੱਖੀ ਦਾ ਨਾਮ ਰੋਸ਼ਨ ਕਰੇਗਾ, ਇਹ ਇਹ ਜੀ ਸਰਦਾਰ ਹੈ, ਇਸ ਨੂੰ ਨੇਤਾ ਬਣਾਓ ਇਸ ਵਾਰ, ਇਹ ਪੰਜਾਬ ਨੂੰ ਅੱਗੇ ਲੈ ਜਾਏਗਾ। ਇਹ ਜੀ ਹਿੰਦੂ ਹੈ, ਅਗਰ ਇਸ ਨੂੰ ਵੋਟਾਂ ਪਾਵਾਂਗੇ ਤੇ ਸਾਡੇ ਹਿੰਦੂ ਧਰਮ ਦਾ ਬਹੁਤ ਵੱਡਾ ਨਾਮ ਹੋ ਜਾਏਗਾ। ਇਹ ਜੀ ਮੁਸਲਮਾਨ ਹੈ, ਅਗਰ ਇਹ ਨੇਤਾ ਬਣ ਜਾਏ ਤਾਂ ਸਾਡੇ ਇਸਲਾਮ ਦਾ ਵਾਧਾ ਹੋ ਜਾਏਗਾ। ਮੂਰਖਾਂ ਸਿਰ ਮੂਰਖਾਂ ਵਾਲੀ ਹਰਕਤ ਹੈ ਕਿ ਜਦੋਂ ਅੱਜ ਦੇ ਪੜ੍ਹੇ ਲਿਖੇ ਯੁੱਗ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਆਸ ਰੱਖ ਕੇ ਬੈਠੇ ਹੋਈਏ ਕਿ ਬਾਦਲ ਹੈ, ਕਸਮ ਖਾ ਗਿਆ, ਗੁਰਦੁਆਰੇ ਸਾਹਿਬ ਮੱਥਾ ਟੇਕ ਲਿਆ, ਯੋਗੀ ਆਇਆ ਸੀ, ਮੋਦੀ ਆਇਆ ਸੀ, ਉਸਨੇ ਕਿਹਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ, ਚਾਰ ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਕੁਰਬਾਨੀ ਹੈ, ਸਿੱਖ ਤਾਂ ਮੇਰੇ ਬਹੁਤ ਪਿਆਰੇ ਭਾਈ ਹਨ। ਇਹ ਸਾਰੇ ਬਿਆਨ ਕੀ ਪੜ੍ਹੇ ਲਿਖੇ ਲੋਕਾਂ ਨੂੰ ਸਮਝ ਨਹੀਂ ਆਉਂਦੇ? ਅਨਪੜ੍ਹਾਂ ਨੂੰ, ਮਾਇਆਧਾਰੀਆਂ ਨੂੰ, ਅਗਿਆਨੀਆਂ ਨੂੰ ਤਾਂ ਤੁਸੀਂ ਮੂਰਖ ਬਣਾ ਲਓਗੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ। ਸਿੱਖੀ ਦੇ ਵਿੱਚ ਦੇਖੋ ਜਾਂ ਕਿਸੇ ਵੀ ਮੱਤ ਦੇ ਵਿੱਚ ਜਾਂ ਕੋਈ ਵੀ ਉਹ ਸਟੇਟ, ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। ਉਹ ਇਹ ਪੂਰਾ itihas ਹੈ ਪੰਜ ਸੌ ਸਾਲ ਦਾ, ਹਜ਼ਾਰ ਸਾਲ ਦਾ, ਜਿੰਨਾ ਵੀ ਪੜ੍ਹ ਲਓ, ਇਹਦੇ ਵਿੱਚ ਜਿਹੜੇ ਜਜ਼ਬੇ ਦੇ ਨਾਲ ਜਿਉਣ ਵਾਲੇ ਨੇ ਉਹ ਹਿੱਕ ਡਾਹ ਕੇ ਹੀ ਜਿਉਂਦੇ ਹਨ। ਇਸ ਤਰ੍ਹਾਂ ਦੀ ਵਿਚਾਰ ਨਹੀਂ ਹੁੰਦੀ ਕਿ ਕੋਈ ਵੀ ਕੁਝ ਵੀ ਕਹੀ ਜਾਏ ਤਾਂ ਅਸੀਂ ਅੱਖਾਂ ਮੀਟ ਕੇ ਕਹੀਏ ਹਾਂ ਵੀ ਠੀਕ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਕਿ ਧਰਮ ਚਿੰਨ੍ਹਾਂ ਦੀ ਆੜ ਲੈਂਦੇ ਹਨ, ਠੱਗਦੇ ਹਨ ਲੋਕਾਂ ਨੂੰ। ਇਸ ਗੱਲ ਦਾ ਅਸੀਂ ਪੂਰੀ ਤਰ੍ਹਾਂ ਪੱਕਾ ਸਬੂਤ ਦਿਆਂਗੇ ਕਿ ਦੇਖੋ ਧਰਮ ਚਿੰਨ੍ਹਾਂ ਦਾ ਸਹਾਰਾ ਲੈ ਕੇ ਲੋਕ ਕਿਸ ਤਰ੍ਹਾਂ ਦੀਆਂ ਗੱਦਾਰੀਆਂ ਕਰਦੇ ਹਨ। ਔਰ ਇਹ ਉਪਦੇਸ਼ ਹੈ ਸਿੱਖਾਂ ਦੇ ਲਈ, ਪੂਰੀ ਮਾਨਵਤਾ ਦੇ ਲਈ, ਜਿਹਦੇ ਵਿੱਚ ਹਰੇਕ ਤੇ ਇਹ ਗੱਲ ਲਾਗੂ ਹੋ ਜਾਣੀ ਹੈ ਕਿ ਧਰਮ ਸਥਾਨ ਧਰਮ ਸਥਾਨ ਹੈ, ਪਵਿੱਤਰ ਹੈ, ਸਤਿਕਾਰ ਪਰਮਾਤਮਾ ਦਾ ਹੈ, ਧਰਮ ਸਥਾਨ ਦਾ ਹੈ, ਸੱਚ ਦਾ ਹੈ। ਅਗਰ ਉੱਥੇ ਹੀ ਝੂਠ ਪਰੋਸਿਆ ਜਾਏ, ਅਗਰ ਉੱਥੇ ਹੀ ਗਲਤ ਕੰਮ ਹੋਣ, ਸੰਗਤ ਦੇ ਪੈਸੇ ਦਾ ਇਸਤੇਮਾਲ ਠੀਕ ਨਾ ਹੋਏ, ਘੜੰਮ ਚੌਧਰੀ ਗੋਲਕਾਂ ਲੁੱਟ ਕੇ ਖਾ ਜਾਣ, ਕੋਈ ਭਲੇ ਦਾ ਕੰਮ ਨਾ ਹੋਵੇ, ਜਿੰਨਾ ਵੀ ਬਜਟ ਹੈ, ਵੱਡੇ ਤੋਂ ਵੱਡਾ ਚੜ੍ਹਾਵਾ ਹੈ, ਉਹਦੇ ਨਾਲ ਕੋਈ ਤੁਸੀਂ ਧਰਮ ਦਾ ਕੰਮ ਨਹੀਂ ਕੀਤਾ, ਕੋਈ ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਨਹੀਂ ਕੀਤੇ, ਤੇ ਇਹਦੇ ਵਿੱਚ ਮੂਰਖ ਕਿਸ ਨੂੰ ਬਣਾਉਣਾ ਹੈ?
ਜਦੋਂ ਅਸੀਂ ਪੈਸਾ ਲੈਣਾ, ਰਸੀਦਾਂ ਕੱਟਣੀਆਂ, ਉਦੋਂ ਸਾਡੇ ਕੋਲ ਇੰਤਜ਼ਾਮ ਹੈ, ਉਦੋਂ ਸਾਡੇ ਕੋਲ ਗਿਣਤੀ ਹੈ। ਜਦੋਂ ਅਸੀਂ ਕਿਤੇ ਕੋਈ ਕੰਮ ਕਰਨਾ ਉਦੋਂ ਕੋਈ ਇੰਤਜ਼ਾਮ ਨਹੀਂ ਹੈ। ਉਦੋਂ ਅਸੀਂ ਹਾਂ ਠੀਕ ਹੈ, ਕੋਈ ਗੱਲ ਨਹੀਂ, ਐਸਾ ਵੀ ਹੋ ਜਾਏਗਾ, ਵੈਸਾ ਵੀ ਹੋ ਜਾਏਗਾ, ਕੋਈ ਗੱਲ ਨਹੀਂ, ਚਲੋ ਠੀਕ ਹੈ। ਜੇ ਕੋਈ ਬੋਲਿਆ ਤਾਂ ਉਸ ਨੂੰ ਚੁੱਕ ਕੇ ਬਾਹਰ ਮਾਰੋ, ਉਸ ਨੂੰ ਕਹੋ ਵੀ ਇਹਨੂੰ ਪੰਥ ਵਿੱਚੋਂ ਛੇਕ ਦਿਓ, ਇਹ ਪੰਥ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਹੈ, ਇਹ ਸਿੱਖ ਨਹੀਂ ਹੈ, ਕਿਉਂਕਿ ਅਸੀਂ ਹੀ ਸੱਚੇ ਸਿੱਖ ਹਾਂ, ਬਾਕੀ ਸਭ ਗਲਤ ਹਨ। ਇਹ ਸਾਰਾ ਕੁਝ ਸਾਰਾ ਪਸਾਰਾ ਹੈ, ਇਹ ਸਾਰਾ ਵਰਤਾਰਾ ਹੈ, ਜਿਹਦੇ ਵਿੱਚੋਂ ਦੋ ਨੁਕਤੇ ਆਪਾਂ ਸਾਂਝੇ ਕੀਤੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਦੋ ਵਾਰ, ਦੋਵੇਂ ਵਾਰ ਹੀ ਝੂਠੀਆਂ ਕਸਮਾਂ ਖਾਧੀਆਂ ਗਈਆਂ। ਸਤਿਗੁਰੂ ਜੀ ਨੂੰ ਪਤਾ ਹੈ ਅਗਰ ਗੁਰੂ ਸਾਹਿਬ ਜੀ ਨਹੀਂ ਛੱਡਦੇ ਤਾਂ ਵੀ ਇਹੀ ਦੋਸ਼ ਲੱਗਣਾ ਸੀ ਕਿ ਸਤਿਗੁਰੂ ਜੀ ਨੇ ਲਾਲਚ ਕੀਤਾ ਜਾਂ ਉਸ ਧਰਤੀ ਤੇ ਹੀ ਰਹੇ, ਛੱਡਿਆ ਨਹੀਂ। ਤਾਂ ਦੇਖੋ ਜੀ, ਇਹਨਾਂ ਨੇ ਤਾਂ ਸ਼ਰਤਾਂ ਰੱਖੀਆਂ ਸਨ, ਗੁਰੂ ਸਾਹਿਬ ਜੀ ਨੇ ਛੱਡ ਦਿੱਤਾ ਕਿ ਚਲੋ ਤੁਹਾਨੂੰ ਛੱਡ ਕੇ ਦਿਖਾਉਂਦੇ ਆ। ਜਦੋਂ ਛੱਡਿਆ ਹੈ ਤੇ ਉਸ ਤੋਂ ਬਾਅਦ ਫਿਰ ਹਮਲੇ ਹਨ। ਫਿਰ ਇਹ ਸਾਰੇ ਹਮਲੇ ਜਿਹਨੂੰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਮਾਂ ਉੱਤੇ ਹੋ ਗਿਆ। ਗੁਰੂ ਸਾਹਿਬ ਕਿਰਪਾ ਕਰਨ, ਜੋ ਗੁਰਮਤ ਦੇ ਸਿਧਾਂਤ ਨੇ ਇਸ ਲੋਕਾਈ ਦੇ ਭਲੇ ਲਈ, ਮਾਨਵਤਾ ਦੇ ਲਈ ਜੋ ਗੁਰੂ ਸਾਹਿਬ ਜੀ ਨੇ ਸੱਚ ਦੀ ਵਿਚਾਰ ਸਾਨੂੰ ਦਿੱਤੀ ਹੈ, ਚਾਹੇ ਉਹ ਕੋਈ ਵੀ ਇਨਸਾਨ ਹੋਏ, ਇਹ ਵਿਚਾਰ, ਇਹ ਸਿਧਾਂਤ, ਇਹ ਸੱਚ, ਇਹ ਧਰਮ ਹਰੇਕ ਤੇ ਲਾਗੂ ਹੋਣਾ। ਅਗਰ ਅਸੀਂ ਇਸ ਤੋਂ ਮੁਨਕਰ ਹੋਈਏ ਤਾਂ ਇਹ ਜੱਗ ਜ਼ਾਹਰ ਗੱਲਾਂ ਹਨ ਕਿ ਜੋ ਕੁਝ ਹੋ ਰਿਹਾ ਹੈ, ਜੋ ਕੁਝ ਹੁੰਦਾ ਹੈ, ਪਤਾ ਸਾਰਿਆਂ ਨੂੰ ਹੈ, ਬੋਲਣਾ ਕੋਈ ਨਹੀਂ ਚਾਹੁੰਦਾ। ਜਾਂ ਐਸਾ ਹੀ ਕਹੀ ਜਾਣਗੇ, ਹਾਂ ਠੀਕ ਹੈ, ਪਰੇਸ਼ਾਨੀ ਹੈ, ਮਹਿੰਗਾਈ ਹੈ, ਰਿਸ਼ਵਤਖੋਰੀ ਹੈ, ਲੁੱਟ ਕੇ ਖਾ ਗਏ, ਮਾਰ ਲਿਆ, ਹਾਏ ਤੌਬਾ ਹੋ ਗਈ, ਅਸੀਂ ਸੁਖੀ ਨਹੀਂ ਹੋ ਰਹੇ। gurmat ਨੇ ਨਹੀਂ ਸਿਖਾਇਆ ਕਿ ਤੁਸੀਂ ਅੱਖਾਂ ਮੀਟ ਕੇ ਪਾਠ ਕਰੀ ਜਾਓ ਤਾਂ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਤੁਸੀਂ ਅੱਖਾਂ ਮੀਟ ਕੇ ਪਾਠ ਕਰੀ ਜਾਓ ਤਾਂ ਜਿਹੜੇ ਰਾਜੇ ਹਨ ਉਹ ਤੁਹਾਨੂੰ ਤੁਹਾਡੇ ਹੱਕ ਦੇ ਦੇਣਗੇ। ਐਸਾ ਇੱਕ ਨਿਯਮ ਨਹੀਂ ਹੁੰਦਾ। ਜ਼ਿੰਦਗੀ ਜਿਉਣ ਵਾਸਤੇ ਹਰੇਕ ਪਹਿਲੂ ਜ਼ਰੂਰੀ ਹੈ ਤੇ ਉਹ ਹਰੇਕ ਪਹਿਲੂ ਦਿੱਤਾ ਗਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹ ਹਰੇਕ ਪਹਿਲੂ ਦਿੱਤਾ ਗਿਆ ਪੂਰੇ itihas ਦੇ ਵਿੱਚ ਦਸ ਗੁਰੂ ਸਾਹਿਬਾਨ ਦੇ ਵੱਲੋਂ। ਹਜੂਰ ਕਿਰਪਾ ਕਰਨ। ਇੱਥੇ ਵਿਚਾਰਾਂ ਦੀ ਸਮਾਪਤੀ, ਰਹਿੰਦੀਆਂ ਵਿਚਾਰਾਂ ਆਉਣ ਵਾਲੇ ਦੀਵਾਨਾਂ ਵਿੱਚ ਅੱਗੇ ਮੁੜ ਸਾਂਝੀਆਂ ਕਰਾਂਗੇ। ਭੁੱਲਾਂ ਦੀ ਖਿਮਾ, ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।